ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਸੋਹਣੇ ਸੋਹਣੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ ਸਾਰਾ ਸਵਾਗਤ ਹੈ। ਤੇ ਰਸਮ ਅਨੁਸਾਰ ਸਾਰਿਆਂ ਲਈ ਦੁਆਵਾਂ ਨੇ ਕਿ ਸਭ ਦੀਆਂ ਇੱਛਾਵਾਂ ਪੂਰੀਆਂ ਹੋਣ, ਸਾਰੇ ਤੰਦਰੁਸਤ ਰਹਿਣ, ਸਭ ਦੇ ਘਰਾਂ 'ਚ ਬੱਚਿਆਂ ਦੀ ਦਾਤ ਹੋਵੇ ਤੇ ਜਿਨ੍ਹਾਂ ਦੇ ਬੱਚੇ ਨੇ ਉਹਨਾਂ ਨੂੰ ਪ੍ਰਮਾਤਮਾ ਲੰਬੀਆਂ ਉਮਰਾਂ ਬਖਸ਼ੇ ਤੇ ਸੁਮੱਤ ਬਖਸ਼ੇ, ਮਾਂ ਪਿਓ ਦਾ ਪਿਆਰ ਬਖਸ਼ੇ। ਸੋ ਪਿਛਲੇ ਦਿਨਾਂ 'ਚ ਮੈਂ ਤੁਹਾਨੂੰ ਇੱਕ ਵੀਡੀਓ ਦਿੱਤੀ ਸੀਗੀ ਜਿਹਦੇ 'ਚ ਆਪਾਂ ਫਿਟਨੈਸ ਦੀ ਗੱਲ ਕੀਤੀ ਸੀਗੀ। ਛੁੱਟੀਆਂ ਹੋ ਗਈਆਂ ਤੇ ਥੋੜਾ ਟਾਈਮ ਵੀ ਬਚ ਜਾਂਦਾ ਹੈ ਨਾ, ਤਾਂ ਇਸ ਕਰਕੇ ਫਿਟਨੈਸ ਤੇ ਧਿਆਨ ਦੇਣਾ ਜ਼ਰੂਰੀ ਹੈ। ਤੇ ਬਹੁਤ ਸਾਰੀਆਂ ਭੈਣਾਂ ਨੇ ਲਿਖਿਆ ਵੀ ਸੀਗਾ ਵੀ ਅਸੀਂ ਵੀ ਸਟਾਰਟ ਕਰਾਂਗੇ, ਤੇ ਮੈਂ ਕਰਤਾ ਹੋਇਆ ਸਟਾਰਟ। ਇਫੈਕਟ ਤਾਂ ਹਾਲੇ ਇੰਨੀ ਜਲਦੀ ਨਹੀਂ ਆ ਸਕਦਾ, ਪਰ ਮੈਨੂੰ ਆਪ ਨੂੰ ਫੀਲ ਹੋਇਆ ਕਿਉਂਕਿ ਅੱਜ ਮੈਂ ਨਾ ਬੈਠ ਕੇ ਝਾੜੂ ਕੱਢ ਰਹੀ ਸੀ ਤੇ ਮੈਂ ਕੰਫਰਟੇਬਲੀ ਕੱਢ ਰਹੀ ਸੀਗੀ, ਤਾਂ ਬਹੁਤ ਈਜ਼ੀ ਲੱਗਿਆ ਮੈਨੂੰ। ਤੇ ਫਿਟਨੈਸ ਤੇ ਖਾਸ ਇੱਕ ਹੋਰ ਵੀਡੀਓ ਦੇਣ ਲੱਗੀ ਹਾਂ ਤੁਹਾਨੂੰ ਮੈਂ, ਜਿਹੜੀ ਕਿ ਬਹੁਤ ਹੀ ਈਜ਼ੀ ਹੈ। ਤੇ ਉਹ ਜਿਹੜੀ ਵੀਡੀਓ ਸੀਗੀ, ਜਿਵੇਂ ਉਹਦੇ ਵਿੱਚ ਸੀਗਾ ਕਿ ਆਹ ਸਾਰਾ ਪੋਰਸ਼ਨਸ ਹੈ ਨਾ, ਤੇ ਇਹ ਸਾਰੇ ਏਰੀਆਜ਼ ਦੇ ਵਿੱਚ ਆਪਣੇ ਇਫੈਕਟ ਆਊਗਾ। ਤਾਂ ਅੱਜ ਜਿਹੜੀ ਆਪਾਂ ਵੀਡੀਓ ਦੀ ਗੱਲ ਕਰਾਂਗੇ, ਉਹ ਹੋਊਗੀ ਪੇਟ ਨੂੰ ਲੈ ਕੇ। ਪੇਟ ਦੀ ਪ੍ਰੋਬਲਮ ਸਭ ਦੀ ਹੈ ਕਿ ਪੇਟ ਨਹੀਂ ਸੈੱਟ ਹੋ ਰਿਹਾ ਜੀ, ਇਹ ਨਹੀਂ ਮਤਲਬ ਅੰਦਰ ਜਾ ਰਿਹਾ। ਤੇ ਆਪਾਂ ਜਿਹੜੀ ਅੱਜ ਵੀਡੀਓ ਬਣਾਵਾਂਗੇ, ਜਿਹੜੀ ਉਸ ਦਿਨ ਵੀ ਬਣਾਈ ਸੀ, ਉਹਦੇ ਵਿੱਚ ਜਦੋਂ ਆਹ ਸਾਈਡਾਂ ਅੰਦਰ ਚਲੀਆਂ ਜਾਂਦੀਆਂ ਤਾਂ ਪੇਟ ਨੂੰ ਬਹੁਤ ਫਰਕ ਫੀਲ ਹੁੰਦਾ ਹੈ। ਤੇ ਅੱਜ ਜਿਹੜੀ ਆਪਾਂ ਵੀਡੀਓ ਬਣਾਵਾਂਗੇ, ਉਹ ਸਪੈਸ਼ਲੀ ਇਹ ਏਰੀਆਜ਼ ਵੀ ਹੋਣਗੇ ਤੇ ਖਾਸ ਤੌਰ ਤੇ ਪੇਟ ਨੂੰ ਲੈ ਕੇ ਬਣਾਵਾਂਗੇ, ਠੀਕ ਹੈ। ਫੁੱਲ ਬਾਡੀ ਤੁਹਾਡੀ ਟੋਨ ਅਪ ਹੋ ਜੂਗੀ, ਜਿਹਦੇ ਨਾਲ ਕਰਨਾ ਕੁਝ ਵੀ ਨਹੀਂਗਾ। ਬਹੁਤ ਤੁਹਾਨੂੰ ਪਤਾ ਹੈ ਵੀ ਮੈਂ ਸਿਰਫ ਤੁਹਾਨੂੰ ਉਹੀ ਵੀਡੀਓ ਦਿੰਨੀ ਹੈ ਜਿਹੜੀਆਂ ਤੁਸੀਂ ਲਾਈਫ ਦੇ ਵਿੱਚ ਈਜ਼ੀਲੀ ਐਕਸੈਪਟ ਕਰ ਸਕਦੇ ਹੋ। ਜਿਹੜੀਆਂ ਆਪਾਂ ਸਿਰਫ ਦੇਖ ਕੇ ਛੱਡ ਦਿਆਂਗੇ, ਉਹਦਾ ਤਾਂ ਕੋਈ ਫਾਇਦਾ ਨਹੀਂ ਹੁੰਦਾ ਦੇਣ ਦਾ। ਉਹ ਜਿਹੜੀ ਵੀਡੀਓ ਸੀ, ਉਹ ਮੈਂ ਤੁਹਾਨੂੰ ਕਿਹਾ ਸੀਗਾ ਕਿ ਬਹੁਤ ਸੌਖੀ ਸੀ, ਇੱਧਰ ਹੱਥ ਲਾ ਲਿਆ, ਉੱਧਰ ਹੱਥ ਲਾ ਲਿਆ, ਆਪਾਂ ਹਨਾ ਰਸੋਈ 'ਚ ਖੜੇ ਖੜੇ ਵੀ ਜਾਂ ਕੰਮ ਕਰਦੇ ਆ, 2 ਮਿੰਟ ਖਾਲੀ ਉਦੋਂ ਵੀ ਤੁਸੀਂ ਕਰ ਸਕਦੇ ਸੀ, ਬਟ ਸਿਰਫ ਇੱਕ ਕੰਡੀਸ਼ਨ ਸੀਗੀ ਕਿ ਪੇਟ ਖਾਲੀ ਹੋਵੇ, ਹੈ ਨਾ। ਤੇ ਇਹਦੇ ਵਿੱਚ ਵੀ ਇਹੀ ਹੈ ਕਿ ਪਹਿਲੀ ਕੰਡੀਸ਼ਨ, ਬਸ ਇੱਕੋ ਹੀ ਕੰਡੀਸ਼ਨ ਹੈ ਇਹਦੇ 'ਚ ਵੀ ਪੇਟ ਖਾਲੀ ਹੋਵੇ, ਬਾਕੀ ਤਾਂ ਹੋਰ ਕੁਝ ਨਹੀਂ ਕਰਨਾ ਤੁਸੀਂ। ਕੋਈ ਤੁਹਾਡਾ ਏਜ ਗਰੁੱਪ ਹੈ, ਕੋਈ ਮਤਲਬ ਸੀਨੀਅਰ ਹੋ, ਜੂਨੀਅਰ ਹੋ, ਬੱਚੇ ਹੋ, ਕੋਈ ਮਰਜ਼ੀ ਏਜ ਗਰੁੱਪ ਹੈ, ਤੁਸੀਂ ਈਜ਼ੀਲੀ ਇਹ ਐਕਸਰਸਾਈਜ਼ ਕਰ ਸਕਦੇ ਹੋ। ਕਰਨਾ ਕੁਝ ਨਹੀਂ ਹੈਗਾ, ਸਿਰਫ 3 ਮਿੰਟ ਤੁਸੀਂ ਪੈਣਾ ਹੈ। ਤੇ ਪੈਣ ਦਾ ਉਹ ਤਰੀਕਾ ਮੈਂ ਤੁਹਾਨੂੰ ਦੱਸੂੰਗੀ ਕਿ ਸਿਰਫ ਪੈਣ ਨਾਲ ਹੀ 3 ਮਿੰਟ, 3 ਤੋਂ ਫਿਰ ਹੌਲੀ ਹੌਲੀ ਤੁਸੀਂ ਵਧਾ ਸਕਦੇ ਹੋ। 3 ਮਿੰਟ ਸਿਰਫ ਤੁਸੀਂ ਲੇਟਣਾ ਹੈ ਤੇ ਉਸ ਦੇ ਵਿੱਚ ਹੀ ਆਪਾਂ ਆਪਣੀ ਬਾਡੀ ਨੂੰ ਟੋਨ ਅਪ ਕਰਾਂਗੇ, ਠੀਕ ਹੈ। ਤੇ ਉਹਦੇ ਵਾਸਤੇ ਤੁਹਾਨੂੰ ਇੱਕ ਯੋਗਾ ਮੈਟ ਚਾਹੀਦੀ ਹੈ, ਪਰ ਤੁਸੀਂ ਬੈੱਡ ਤੇ ਨਹੀਂ ਕਰਨਾ, ਉਹ ਸਿਰਫ ਤਾਂ ਕਰਨਾ ਹੈ ਬੈੱਡ ਤੇ ਅਗਰ ਤੁਹਾਡੀਆਂ ਮਤਲਬ ਬਾਡੀ ਫਿਟ ਜਿਹੜੀ ਹੈਗੀ ਆ ਉਹ ਤੁਹਾਨੂੰ, ਮਤਲਬ ਤੁਸੀਂ ਬਿਲਕੁਲ ਬੈੱਡ ਰਿਡਨ ਹੋ ਜਾਂ ਇਹ ਕਹਿ ਲਓ ਕਿ ਜ਼ਿਆਦਾ ਤੁਰਦੇ ਫਿਰਦੇ ਨਹੀਂ ਹੈਗੇ, ਤਾਂ ਹਾਰਡ ਸਰਫੇਸ ਚਾਹੀਦੀ ਹੈ ਉਹਦੇ ਵਾਸਤੇ ਜੇ ਫੁੱਲ ਰਿਜ਼ਲਟ ਲੈਣੇ ਆ। ਤੁਸੀਂ ਬੈੱਡ ਤੇ ਵੀ ਕਰੋਗੇ, ਇਹ ਨਹੀਂ ਕਿ ਰਿਜ਼ਲਟ ਨਹੀਂ ਹੋਊਗਾ, ਬਟ ਥੋੜਾ ਸਲੋ ਹੋਊਗਾ, ਹੋਰ ਕੁਝ ਨਹੀਂ। ਤੇ ਹਾਰਡ ਸਰਫੇਸ ਦੇ ਉੱਤੇ ਤੁਹਾਡੇ ਕੋਲ ਯੋਗਾ ਮੈਟ ਹੋਣੀ ਚਾਹੀਦੀ ਹੈ। ਮੇਰੇ ਕੋਲ ਯੋਗਾ ਮੈਟ ਤਾਂ ਨਹੀਂ ਸੀਗੀ ਅੱਜ, ਕਿਉਂਕਿ ਮੈਂ ਹੁਣ ਤੁਹਾਨੂੰ ਪਤਾ ਹੈ ਆਪਣੇ ਘਰ ਨਹੀਂ ਹੈਗੀ ਤੇ ਇਹਨਾਂ ਕੋਲ ਯੋਗਾ ਮੈਟ ਨਹੀਂ ਸੀਗੀ। ਇੱਕ ਯੋਗਾ ਮੈਟ ਚਾਹੀਦੀ ਹੈ ਤੇ ਇੱਕ ਤੁਹਾਨੂੰ ਟਾਵਲ ਚਾਹੀਦਾ ਹੈ, ਠੀਕ ਹੈ। ਤੇ ਹਾਰਡ ਸਰਫੇਸ ਦੇ ਉੱਤੇ ਤੁਸੀਂ ਬੈਠ ਜਾਣਾ ਹੈ ਇਦਾਂ, ਤੇ ਤੁਸੀਂ ਇੱਕ ਟਾਵਲ ਲੈਣਾ ਹੈ ਤੇ ਉਸ ਟਾਵਲ ਨੂੰ ਤੁਸੀਂ ਰੋਲ ਕਰ ਲੈਣਾ ਹੈ, ਠੀਕ ਹੈ। ਲਓ, ਆਪਾਂ ਇਦਾਂ ਇਹਨੂੰ ਰੋਲ ਕਰ ਲੈਣਾ ਹੈ।
ਬਹੁਤ ਹੀ ਈਜ਼ੀ ਤੇ ਬਹੁਤ ਹੀ ਹੈਲਪਫੁਲ ਇਹ। ਜਿਵੇਂ ਆਪਣੇ ਨਾ ਪੇਟ ਨਹੀਂ ਸੈੱਟ ਰਹਿੰਦਾ, ਧਰਨ ਜਿਹੀ ਪੈ ਗਈ ਜਾਂ ਅਪਸੈਟ ਜਿਹਾ ਰਹਿੰਦਾ, ਉਹਦੇ ਵਿੱਚ ਵੀ ਤੁਹਾਨੂੰ ਇਹ ਬਹੁਤ ਹੈਲਪਫੁਲ ਹੁੰਦੀ ਹੈ ਇਹ ਵਾਲੀ ਐਕਸਰਸਾਈਜ਼, ਜਿਹਦੇ ਵਿੱਚ ਤੁਸੀਂ ਬਿਲਕੁਲ ਵੀ ਕੋਈ ਖਿੱਚ ਧੂਹ ਨਹੀਂ ਕਰਦੇ ਸਰੀਰ ਦੀ। ਮੈਨੂੰ ਲੱਗਦਾ ਹੈ ਕਿ ਈਜ਼ੀਐਸਟ ਐਕਸਰਸਾਈਜ਼ ਹੈ ਇਹ, ਜਿੰਨੀਆਂ ਵੀ ਤੁਸੀਂ ਐਕਸਰਸਾਈਜ਼ ਕਰਦੇ ਆ, ਠੀਕ ਹੈ। ਇਸ ਤਰ੍ਹਾਂ ਇੱਕ ਰੋਲ ਬਣਾ ਲੈਣਾ, ਬਹੁਤ ਛੋਟਾ ਨਹੀਂ ਟਾਵਲ ਲੈਣਾ, ਮਤਲਬ ਮੀਡੀਅਮ ਸਾਈਜ਼ ਦਾ ਟਾਵਲ ਹੋਣਾ ਚਾਹੀਦਾ। ਤੇ ਜੇ ਤੁਹਾਡਾ ਟਾਵਲ ਵੱਡਾ ਹੋਵੇ ਤਾਂ ਇਹਨੂੰ ਥੋੜਾ ਟਾਈਟ ਰੋਲ ਬਣਾ ਲਿਓ, ਹੋਰ ਕੁਝ ਨਹੀਂ। ਤਾਂ ਇਦਾਂ ਤੁਸੀਂ ਇਹਨੂੰ ਰੋਲ ਨੂੰ ਬਣਾ ਲੈਣਾ ਤੇ ਇਧਰੋਂ ਹੀ ਕਰਕੇ ਦਿਖਾ ਦਾਂ, ਇੱਧਰ ਨੂੰ, ਇੱਧਰ ਕਰ ਲੈ, ਠੀਕ ਹੈ। ਤੇ ਤੁਸੀਂ ਨਾ ਇਸ ਤਰ੍ਹਾਂ ਬੈਠ ਕੇ ਇੱਥੇ ਤੁਸੀਂ ਆਪਣਾ ਇਹ ਰੋਲ ਰੱਖ ਲੈਣਾ, ਜਿਹੜਾ ਆਪਾਂ ਟਾਵਲ ਦਾ ਰੋਲ ਬਣਾਇਆ ਇਦਾਂ, ਠੀਕ ਹੈ। ਤੇ ਫਿਰ ਤੁਸੀਂ ਲੇਟ ਜਾਣਾ ਇਦਾਂ। ਆ ਜਿਹੜਾ ਤੁਹਾਡਾ ਰੋਲ ਟਾਵਲ ਹੈ, ਉਹ ਤੁਹਾਡਾ ਇਸ ਪੋਜੀਸ਼ਨ 'ਚ ਆ ਜਾਵੇ। ਤੇ ਫਿਰ ਤੁਸੀਂ ਆਪਣੀਆਂ, I hope ਤੁਹਾਨੂੰ ਸੁਣ ਰਿਹਾ ਹੋਣਾ, ਮੈਂ ਇੱਥੇ ਰੱਖ ਕੇ ਰੱਖ ਲੈਣੀ ਹੈ ਮਾਈਕ ਕਿਉਂਕਿ ਨਾਲ ਟੱਚ ਹੋਣ ਲੱਗ ਗਿਆ, ਠੀਕ ਹੈ। ਤੇ ਆਪਣੀਆਂ ਤੁਸੀਂ ਬਾਹਾਂ ਪਿੱਛੇ ਕਰ ਲੈਣੀ ਹੈ ਤੇ ਇਦਾਂ ਟੱਚ ਕਰ ਲੈਣੀ ਹੈ ਤੇ ਉਧਰੋਂ ਪੈਰ ਵੀ ਦਿਖਾ ਦਿਓ ਬੇਟੇ, ਪੈਰ ਵੀ ਖਿੱਚ ਲੈਣੇ ਆ, ਠੀਕ ਹੈ। ਟਾਈਟ ਕਰ ਲੈਣਾ ਬਾਡੀ ਨੂੰ। ਇੱਕ ਮਿੰਟ, ਮਾਈਕ ਕਿੱਥੇ ਲਾਵਾਂ? ਹਾਂ, ਇਦਾਂ। ਤੇ ਆਪਣੀਆਂ ਬਾਹਾਂ ਤੇ ਪੈਰ ਬਿਲਕੁਲ ਇਦਾਂ ਟਾਈਟ ਕਰ ਲੈਣੇ ਆ ਤੁਸੀਂ। ਤੇ ਇਹ ਜਿਹੜਾ ਤੁਹਾਡਾ ਟਾਵਲ ਹੈ, ਇਹ ਇੰਨਾ ਕੁ ਤੁਹਾਡਾ ਮਤਲਬ ਉੱਚਾ ਹੋਣਾ ਚਾਹੀਦਾ ਕਿ ਤੁਹਾਡਾ ਆਹ ਵਾਲਾ ਜਿਹੜਾ ਪੋਰਸ਼ਨ ਹੈ ਉਹ ਚੱਕਿਆ ਜਾਵੇ, ਠੀਕ ਹੈ। ਤੇ ਇਦਾਂ ਪੂਰਾ ਖਿੱਚ ਲੈਣਾ ਸਰੀਰ ਨੂੰ ਤੇ 3 ਮਿੰਟ ਤੁਸੀਂ ਟਾਈਮ ਦੇਖ ਕੇ ਮਿਨੀਮਮ 3 ਮਿੰਟ ਤੁਸੀਂ ਇਦਾਂ ਰਹਿਣਾ ਇਸ ਪੋਜੀਸ਼ਨ ਦੇ ਵਿੱਚ। ਬਹੁਤ ਸੌਖਾ ਹੈ, ਬਹੁਤ ਹੀ ਸੌਖਾ। ਤੇ ਸਾਹ ਦੇ ਉੱਤੇ ਤੁਸੀਂ ਬਹੁਤ ਮਤਲਬ ਆਰਾਮ ਨਾਲ ਸਾਹ ਲੈਂਦੇ ਰਹਿਣਾ ਰੂਟੀਨ ਦੇ ਵਿੱਚ, ਜਿਵੇਂ ਤੁਹਾਨੂੰ ਆਪਣਾ ਨਾਰਮਲ ਆਉਂਦਾ, ਕਿਉਂਕਿ 3 ਮਿੰਟ ਤੱਕ ਤੁਸੀਂ ਐਕਸਹੇਲ ਇਨਹੇਲ ਦਾ ਕੋਈ ਫਾਰਮੂਲਾ ਅਪਲਾਈ ਨਹੀਂ ਕਰ ਸਕਦੇ। ਬਸ ਬਾਡੀ ਨੂੰ ਲੂਜ਼ ਨਹੀਂ ਹੋਣ ਦੇਣਾ। ਹੁਣ ਆਪਣਾ ਤੁਹਾਡਾ 3 ਮਿੰਟ ਦੇ ਵਿੱਚ ਜ਼ੋਰ ਲੱਗਦਾ ਹੈ ਸਰੀਰ ਦਾ, ਐ ਨਹੀਂ ਹੈਗਾ ਜਿਵੇਂ ਬਿਲਕੁਲ ਆਪਾਂ ਨੂੰ ਨਾਰਮਲ ਪਏ ਆ, ਆਪਾਂ ਨੂੰ ਲੱਗਦਾ ਕਿ ਬਸ ਕੁਛ ਨਹੀਂ, ਤੁਹਾਨੂੰ ਐਂ ਲੱਗੂਗਾ ਦੇਖਣ 'ਚ ਵੀ ਇਹਦੇ ਨਾਲ ਕੀ ਹੋਣਾ ਪਈ ਹੈ। ਤੁਹਾਡਾ ਪੂਰੀ ਬਾਡੀ ਦਾ ਜ਼ੋਰ ਲੱਗਦਾ ਇਹਦੇ 'ਚ, ਤੁਹਾਡੇ ਮਸਲਸ ਜਿਹੜੇ ਬਾਹਾਂ ਦੇ ਸਾਈਡਸ ਮਸਲਸ ਤੇ ਐਬਡੋਮਨ ਮਸਲ ਸਾਰੇ ਜਿਹੜੇ ਉਹ ਟਾਈਟ ਹੋ ਰਹੇ ਹੈ, ਲੈਗਸ ਦੇ। ਜਦੋਂ 3 ਮਿੰਟ ਹੋ ਗਏ ਉਦੋਂ ਮੈਨੂੰ ਦੱਸ ਦੀਂ। ਮਤਲਬ 3 ਮਿੰਟ ਹੋਣ ਤੱਕ ਤੁਹਾਡੇ ਹੱਥ ਬਾਹਾਂ ਜਿਹੜੀਆਂ ਉਹ ਕੰਬਣ ਲੱਗ ਜਾਂਦੀਆਂ, ਇੰਨਾ ਜ਼ੋਰ ਲੱਗ ਰਿਹਾ ਹੁੰਦਾ। ਲੂਜ਼ ਨਹੀਂ ਕਰਨਾ, ਬਸ ਇਹ ਧਿਆਨ ਰੱਖਣਾ ਵੀ 3 ਮਿੰਟ ਤੁਸੀਂ ਕੱਸ ਕੇ ਰੱਖਣਾ ਹੈ। ਇੱਕ ਤਰ੍ਹਾਂ ਦਾ ਜਿਹੜਾ ਤੁਸੀਂ ਤਾੜ ਆਸਣ ਕਰਦੇ ਹੋ ਖੜੇ ਹੋ ਕੇ, ਉਹ 3 ਮਿੰਟ ਅਸੀਂ ਕਰ ਨਹੀਂ ਸਕਦੇ ਹਨਾ, ਪਰ ਲੇਟ ਕੇ ਤੁਸੀਂ ਪੋਸਿਬਿਲਿਟੀ ਹੈਗੀ ਹੈ ਕਿ ਤੁਸੀਂ 3 ਮਿੰਟ ਕਰ ਸਕਦੇ ਹੋ।
ਪਸੀਨਾ ਆਉਣਾ ਸ਼ੁਰੂ ਹੋ ਗਿਆ। ਤੁਸੀਂ ਇਹ ਦੇਖੋ ਵੀ ਇੰਨਾ ਤੁਹਾਡਾ ਜ਼ੋਰ ਲੱਗਦਾ ਹੈ ਵੀ ਪਸੀਨਾ ਆ ਰਿਹਾ ਮੈਨੂੰ ਪਿੱਠ ਤੇ। ਜਦੋਂ 3 ਮਿੰਟ ਹੋ ਗਏ, ਕੈਮਰਾਮੈਨ ਦੱਸ ਦੀਂ ਬਈ, ਐਵੇਂ ਨਾ ਸਾਡਾ ਜ਼ੋਰ ਲਾਈ ਜਾਈਂ। ਮੇਰੀ ਪੂਰੀ ਬਾਡੀ ਮਤਲਬ ਇੱਕ ਤਰ੍ਹਾਂ ਨਾਲ ਲੱਤਾਂ 'ਚ ਵੀ ਕੰਬਣੀ ਛਿੜ ਗਈ, ਇੰਨਾ ਮਤਲਬ ਜ਼ੋਰ ਲੱਗਦਾ 3 ਮਿੰਟਾਂ 'ਚ। ਹੋ ਗਏ ਜੀ। ਲਓ ਜੀ, ਹੁਣ ਤੁਸੀਂ ਰਿਲੈਕਸ ਕਰਨਾ ਹੈ, ਠੀਕ ਹੈ। ਇਹਦੇ ਨਾਲ ਤੁਸੀਂ ਦੇਖੋ, ਆਹ ਸਾਰੇ ਮਸਲਸ ਤੁਹਾਡੇ, ਆਹ ਚੀਜ਼ ਜਿਹੜੀ ਹੈ ਉਹ ਤੁਹਾਡੀ ਉੱਪਰ ਚੱਕੀ ਹੋਈ ਹੈ ਨਾਲ, ਠੀਕ ਹੈ, ਇਹ ਵੀ ਕਸਿਆ ਗਿਆ। ਤੇ ਇਹਦਾ ਤੁਹਾਨੂੰ ਬਹੁਤ ਸਾਰੇ ਵਿਦਇਨ 1 ਵੀਕ ਤੁਸੀਂ ਬਹੁਤ ਸਾਰੇ ਰਿਜ਼ਲਟ ਦੇਖੋਗੇ, ਠੀਕ ਹੈ। ਤੇ ਸਿਰਫ ਧਿਆਨ ਇਸ ਚੀਜ਼ ਦਾ ਰੱਖਣਾ ਹੈ ਵੀ ਪੇਟ ਖਾਲੀ ਹੋਵੇ ਤੁਹਾਡਾ, ਠੀਕ ਹੈ। ਤੇ ਇੱਕ ਤੁਹਾਡਾ ਮਤਲਬ ਜਿਹੜਾ ਟਾਵਲ ਹੈ ਉਹ ਬਹੁਤ ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ। ਰੋਲ ਤੁਹਾਡਾ ਮਤਲਬ 3, 3.5 ਇੰਚ ਦਾ ਉਚਾਈ ਹੋਣੀ ਚਾਹੀਦੀ ਹੈ, ਠੀਕ ਹੈ। ਬਾਕੀ ਜੋ ਤੁਸੀਂ ਕਰੋਗੇ ਤੁਹਾਨੂੰ ਆਪਣੇ ਆਪ ਪਤਾ ਲੱਗਦਾ ਰਹੂਗਾ। ਹਾਰਡ ਸਰਫੇਸ ਤੇ ਕਰੋਗੇ, ਫੁੱਲ ਰਿਜ਼ਲਟ ਆਉਣਗੇ, ਬਹੁਤ ਛੇਤੀ ਆਉਣਗੇ। ਪਰ ਜੇ ਤੁਸੀਂ ਬੈੱਡ ਤੇ ਵੀ ਕਰੋਗੇ, ਇਹ ਨਹੀਂ ਹੈਗਾ ਕਿ ਰਿਜ਼ਲਟ ਨਹੀਂ ਆਊਗਾ, ਬਟ ਸਿਰਫ ਉਹਦੇ ਤੇ ਥੋੜਾ ਖਿਚਾਅ ਘੱਟ ਪੈਂਦਾ ਆਹ ਜਗ੍ਹਾ ਦੇ ਉੱਤੇ, ਹਨਾ, ਕਿਉਂਕਿ ਇਹ ਚੀਜ਼ ਦਬ ਜੂਗੀ ਬੈੱਡ ਪੋਲਾ ਹੋਣ ਕਰਕੇ। ਬਾਕੀ ਇਹ ਕਦੇ ਨਹੀਂ ਕਰਨਾ ਹੈਗਾ ਕਿ ਮੈਂ ਤਾਂ ਮਤਲਬ ਥੱਲੇ ਬੈਠ ਕੇ ਕਰ ਨਹੀਂ ਸਕਦਾ, ਤਾਂ ਨਾ ਕਰੋ, ਬੈੱਡ ਤੇ ਕਰੋ। 100% ਰਿਜ਼ਲਟ ਨਹੀਂ ਆਉਣਗੇ, 70, 60 ਕੁਝ ਤਾਂ ਆਊਗਾ ਨਾ। ਬਾਡੀ ਨੂੰ ਟੋਨ ਅਪ ਕਰੋ, ਬਹੁਤ ਜ਼ਰੂਰੀ ਹੈ ਬਾਡੀ ਫਿਟ ਕਰਨੀ। ਤੁਸੀਂ ਬਿਨਾਂ ਕੁਝ ਕੀਤੇ ਦੇਖੋ, ਮੇਰੇ ਸਾਰੇ ਇੱਥੇ ਪਸੀਨਾ ਆ ਗਿਆ <laughs> ਸਾਰੇ ਕਿਤੇ, ਮਤਲਬ ਹਾਲਾਂਕਿ ਪੱਖਾ ਚੱਲ ਰਿਹਾ ਹੈ। ਤੇ ਬਾਡੀ ਨੂੰ ਤੁਸੀਂ ਫਿਟ ਕਰਨਾ ਹੈ ਆਪਾਂ ਹਰ ਹਾਲ 'ਚ, ਤੇ ਇਸ ਤੋਂ ਈਜ਼ੀ ਮੈਨੂੰ ਲੱਗਦਾ ਹੈ ਹੀ ਨਹੀਂ। ਇਹ ਸਾਰੇ ਬੱਚਿਆਂ ਨੂੰ ਵੀ ਨਾਲ ਲਾ ਲਓਗੇ ਤੇ ਚਾਅ ਚਾਅ 'ਚ ਬੱਚੇ ਵੀ ਲੱਗ ਜਾਂਦੇ ਆ, ਤੇ ਤੁਸੀਂ ਬਹੁਤ ਛੇਤੀ ਇਸ ਦੇ ਰਿਜ਼ਲਟ ਮਿਲਣਗੇ ਤੁਹਾਨੂੰ। ਤੇ ਲਓ ਜੀ, ਇੱਕੋ ਹੀ ਲਾਈਫ ਹੈ, ਉਹਨੂੰ ਤੰਦਰੁਸਤ ਰੱਖੋ, ਡਾਕਟਰਾਂ ਤੋਂ ਜਿੰਨਾ ਹੋ ਸਕੇ ਬਚਣਾ ਹੈ ਆਪਾਂ। ਆਪ ਹੀ ਆਪਾਂ ਕੋਸ਼ਿਸ਼ ਕਰਨੀ ਹੈ ਕਿ ਫਿਟ ਰਹੀਏ ਅਸੀਂ। ਤੇ ਅਗਲੀ ਤੁਹਾਨੂੰ ਜਿਹੜੀ ਵੀਡੀਓ ਦਊਂਗੀ, ਉਹ ਵੀ ਬਹੁਤ ਈਜ਼ੀ ਦਊਂਗੀ। ਇੱਕੋ ਹੀ ਲਾਈਫ ਹੈ, ਫਿਟ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ, ਆਪਣੇ ਆਸੇ-ਪਾਸੇ ਖੁਸ਼ੀਆਂ ਬਖੇਰਦੇ ਰਹੋ। ਸਿਰਫ ਹਲਕੇ ਫੁਲਕੇ ਐਕਸਰਸਾਈਜ਼ ਨਾਲ ਹੀ Enjoy ਕਰਦੇ ਰਹਾਂਗੇ। ਮਿਲਾਂਗੇ ਅਗਲੀ ਕਿਸੇ ਵੀਡੀਓ 'ਚ।